ਤੱਕ ਹੀ ਰਹਿ ਗਈਆਂ ਜੇ ਸਹੀ ਪੁੱਛਦਾ ਮੈਨੂੰ। ਯਾਰੀਆਂ ਨਿਭਾਈਆਂ ਮੇਰੇ ਪਿਓ ਵਰਗਿਆਂ ਨੇ, ਓਏ ਕਤਲ ਕਰ ਦਿੰਦੇ ਸੀ ਉਹ ਯਾਰੀ ਪਿੱਛੇ। ਯਾਦ ਆ ਤੈਨੂੰ ਉਦੋਂ ਦੀ ਗੱਲ ਜਦੋਂ ਮੇਰੇ ਪਿਓ ਨੇ ਭੋਲੇ ਰਾਮ ਦੀ ਬਰਾਤ ਚੜਾਈ ਸੀ? ਓਏ ਕੱਲੇ ਨੇ ਰਾਖੀ ਕੀਤੀ ਸੀ ਕਹਿਰੀ ਨਾਲ ਨਾਲ, ਸਾਰਾ ਪਿੰਡ ਅੰਦਰ ਵੜ ਗਿਆ ਸੀ ਕੁੰਡੇ ਡਾ ਕੇ। ਇਹਨੂੰ ਕਹਿੰਦੇ ਨੇ ਯਾਰੀਆਂ ਅਸਲਾ।
ਅੱਛਾ ਜੀ, ਹੁਣ ਕਿੱਥੇ ਆ ਫਿਰ ਤੇਰਾ ਲਾਣੇਦਾਰ?
ਮਾਰਤਾ ਸੀਗਾ, ਪਿੱਠ 'ਚ ਗੋਲੀ ਵੱਜ ਗਈ ਸੀ ਗਦਾਰਾਂ ਤੋਂ।
ਕਿ ਟੱਟੂ ਦਾ ਬੈਲ ਪੁਣਾ ਤੀ ਉਹ ਜਦੋਂ ਪੱਟ 'ਚ ਗੋਲੀ ਖਾ ਗਿਆ।
ਕੌਣਾ ਸੁਰਮੇ ਵੇਚਣਾ ਜਾਹੇ?
ਇਹ ਤਾਂ ਮੇਰੀ ਮਾਸੀ ਦਾ ਮੁੰਡਾ ਬੰਤ ਬਲਾਡੇ ਤੋਂ।
ਅੱਛਾ, ਅਸਲ ਨਾਲ ਲਾਣੇਦਾਰਾ ਤੂੰ ਜਾਣਦਾ ਨਹੀਂ ਫਿਰ ਸਾਡੇ ਖਾਨਦਾਨ ਬਾਰੇ। ਸਾਡਾ ਖਾਨਦਾਨ ਬੈਲੀਆਂ ਦਾ ਰਹਿ ਚੁੱਕਿਆ।
ਤੁਹਾਡਾ ਰਹਿ ਚੁੱਕਿਆ, ਸਾਡਾ ਹੈਗਾ ਫਿਰ। ਭਰ ਕੇ ਦੇਖੀ ਨੈੱਟ ਤੇ ਬੰਤ ਕਾਲੀ ਦੁਨੀਆ ਦਾ ਪ੍ਰਧਾਨ, ਖੂਨ ਖਰਾਬੇ ਦੀ ਫੋਟੋ ਆਉਣਗੀਆਂ ਫਿਰ ਪਤਾ ਲੱਗੂ ਤੈਨੂੰ। ਹਾਂ, ਲੋਕਡਾਊਨ 'ਚ ਚੌਂਕ 'ਚ ਖੜਾ ਕੇ ਬੰਦਾ ਮਾਰਿਆ ਤੀ, ਉਦੋਂ ਮੱਖੀ ਨਹੀਂ ਪਰਖਦੀ ਤੇ ਇੰਨੀ ਪੁਲਿਸ ਲੱਗੀ ਹੋਈ ਸੀ। ਤੂੰ ਸਾਡੀ ਪਾਪੜ ਨੂੰ ਕੀ ਜਾਣਦਾ ਹੈ?
ਦਾ ਭਾਈ ਬਦਮਾਸ਼ ਬਦਮਾਸ਼ ਇਕੱਠੇ ਹੋ ਗਏ। ਚੱਲ ਬੰਤ, ਕਿੱਧਰੋਂ ਆਏ ਇਧਰੋਂ ਓਏ?
ਮੈਂ ਤਾਂ ਉਹਦੇ ਕੰਮੀ ਵਾਲੇ ਨਾਲ ਗਿਆ ਹੋਇਆ ਸੀ ਪਿੰਡ 'ਚ, ਮਾੜਾ ਜਿਹਾ ਕੰਮ ਤੀ ਸਾਨੂੰ।
ਅੱਛਾ।
ਗੋਡੇ ਫੜ ਕੇ ਬਹਿ ਗਿਆ ਜਵਾਕ ਜਾ।
ਹਾਂ।
ਕਹਿੰਦਾ ਤਾਂ ਲਾਜ ਰੱਖਤੀ ਮੇਰੀ।
ਅੱਛਾ।
ਬਚਾਤਾ, ਕਹਿੰਦਾ ਸਿੰਮ ਹੀ ਬੰਦ ਹੋ ਗਿਆ ਤਾਂ ਮੈਂ ਤਾਂ ਉਦੀ ਕਿਹਾ ਤੀ।
ਸਮੇਂ ਬੰਦ ਕਰਤਾ ਕੰਪਨੀ ਨੇ?
ਕਰਤਾ ਫਿਰ, ਧਮਕੀ ਓਡੀ ਗਈ ਸੀ ਉਹਨੂੰ। ਕੰਪਨੀਆਂ ਇੰਨੀਆਂ ਚੱਲਦੀਆਂ ਨੇ ਮੈਥੋਂ ਸਾਰੀਆਂ।
ਅੱਛਾ ਅੱਛਾ।
ਲੋਕਾਂ ਨੂੰ ਤਾਂ ਐਂ ਵੀ ਖਾਨੀ ਛੜਾ ਜਾਂ ਝੋਲਾ ਪਾ ਕੇ ਊਂ ਤੁਰਿਆ ਫਿਰਦਾ ਹੈ। ਝੋਲੇ 'ਚ ਬਹੁਤ ਕੁਛ ਹੈ, ਜੇ ਕੋਈ ਦੇਖਣ ਵਾਲਾ ਹੋਵੇ ਝੋਲੇ 'ਚ ਬਹੁਤ ਕੁਛ ਹੈ।
ਮੈਨੂੰ ਦੱਸ ਦੀ ਕੋਈ ਨਾ ਜਾਂ ਕੋਈ ਗੱਲਬਾਤ ਹੋਈ, ਮੇਰਾ ਵੀ ਦੇਖ ਲਈ ਫਿਰ ਤੂੰ ਜ਼ੋਰ।
ਤੂੰ ਸਾਡੇ ਨਾਲ ਜ਼ੋਰ ਮਿਲਿਆ ਹੀ ਨਹੀਂ ਸਕਦਾ, ਤੂੰ ਤਾਂ ਊਂ ਹਿਲ ਜਾਏਗਾ ਜੇ ਇੱਕ ਕਤਲ ਹੋ ਗਿਆ ਤੇਰੇ ਸਾਹਮਣੇ। ਮੂੰਗੀ ਖਾ ਕੇ ਨਹੀਂ ਬੰਦੇ ਮਰਦੇ ਹੁੰਦੇ।
ਕੌਣ ਖਾਂਦਾ ਮੂੰਗੀ ਓਏ?
ਹਾਂ।
ਕੌਣ ਖਾਂਦਾ ਮੂੰਗੀ?
ਓਏ ਨਹੀਂ ਗੱਲ ਕਰਦੇ ਹੁੰਦੇ ਓਏ ਕਹਿ ਕੇ ਮੈਂ ਤੈਨੂੰ ਦੱਸਾਂ।
ਮੈਂ ਤਾਂ ਇਹਦੇ ਰਿਸ਼ਤੇਦਾਰ ਕਰਕੇ ਚੁੱਪਾਂ, ਹੁਣ ਨੂੰ ਤਾਂ ਭੜਕਾਇਆ ਹੁੰਦਾ।
ਹੁਣ ਤੁਸੀਂ ਕਿਉਂ ਭੈਣ ਦਾ ਕਹਾ ਮਿਣੋ ਮਿਣੀ ਹੋਰੇ ਤੀਵੀਆਂ ਵਾਂਗੂ।
ਤੂੰ ਜ਼ਿੰਦਗੀ ਚ ਹੀ ਤੈਨੂੰ ਜ਼ਿੰਦਗੀ ਚ ਹੀ ਨਾ ਚੁੱਪ ਕਰਾਦਾ ਮੈਂ।
ਹੈ
ਕੋਈ ਨਾ ਬਾਬਾ।
ਤੂੰ ਐਂ ਕਰ, ਮੇਰੀ ਗੱਲ ਸੁਣ ਜੋਗੇ, ਪਾਣੀ ਦੀ ਸੂਏ ਦੀ ਵਾਰੀ ਆ ਰਹੀ ਆ, ਲਾ ਲਾ ਉਹ ਵੱਢਿਆ ਪਿਆ ਇਧਰ ਹੈ।
ਜਾਂ ਸੁੱਕੀ ਲੱਕੜ ਦਾ ਰੇਟ ਪੁੱਛ ਲਈ ਜਾ ਕੇ, ਤੂੰ ਤਾਂ ਕਾਊਂਟਰ 'ਚ ਹੀ ਮੱਚ ਜਾਏਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ।
ਮਾਰੇਗਾ ਬੰਦੇ ਤੂੰ, ਮਰੀ ਜਾਂਦੇ ਨੇ ਫੜਾਂ ਇੱਥੇ।
ਆ ਜਾ ਆ ਜਾ।
ਮਾਰੂ ਬੰਦਾ ਇਹ। ਆਏ ਹਾਏ, ਕੌਣ ਤੀ ਹੈ ਬੈਂਗਣੀ ਵਰਗੇ ਮੂੰਹ ਵਾਲਾ?
ਓਏ ਤਾਂ ਆਪਣੇ ਪਿੰਡ ਦਾ ਮੁੰਡਾ ਜੋਗਾ, ਇਹ ਪੁਰਾਣੇ ਦਾ ਭਲਾ ਬਾਪ ਬਦਮਾਸ਼ ਰਿਹਾ।
ਹੂੰ। ਲੈ,
ਤੈਨੂੰ ਪਤਾ ਜਦੋਂ ਬਾਪ ਬਦਮਾਸ਼ ਰਿਹਾ ਹੋਵੇ ਫਿਰ ਮੁੰਡੇ 'ਚ ਮਾੜੀ ਜਿਹੀ ਆਂਸ ਬੰਸ ਆਈ ਜਾਂਦੀ ਐ।
ਕਿਹੜੀ ਅੰਛੇ ਚ ਡੂਢ ਕਿਲੋ ਤਾਂ ਵਜਨ ਬੰਦਾ ਮਾਰੂ ਇਹ।
ਹੈ ਆਹੋ। ਕੀ ਕਹਿੰਦਾ ਫਿਰ ਸਾਡੇ ਵਾਲਾ ਹੁਣ?
ਕਹਿੰਦਾ ਤਾਂ ਕੁਛ ਨਹੀਂ, ਉਹ ਤਾਂ ਕਹਿੰਦਾ ਮੈਂ ਤਾਂ ਇਕੱਠੇ ਹੋ ਜੋ ਦੋਵੇਂ ਹੱਥੀ ਕਹਿੰਦੇ ਨੇ ਉਹ ਤਾਂ।
ਚੱਲ ਦੇਖ ਲੈ, ਤੇਰੀ ਮਰਜ਼ੀ ਹੈ, ਜਿਵੇਂ ਮਰਜ਼ੀ ਕਰ।
ਮਰਜ਼ੀ ਦਾ ਕੀ ਆ, ਬਸ ਇਕੱਠੇ ਹੋਵਾਂਗੇ ਹੁਣ, ਹੋਰ ਕੀ ਆ।
ਆਪਾਂ ਮੈਂ ਕਹਿੰਦਾ ਵੀ ਫਸਲ ਫਸਲ ਜੀ ਵੱਢ ਲਈਏ ਪਹਿਲਾਂ।
ਉਹ ਫਸਲਾਂ ਫੁਸਲਾਂ ਵੱਢੀਆਂ ਜਾਣਗੀਆਂ, ਫਸਲ ਨੂੰ ਦੱਸ ਕੀ ਉਹ ਹੈ। ਚਾਰ ਤਾਂ ਕਿਲੜੇ ਨੇ ਵੱਢ ਲਾਂਗੇ, ਮੈਂ ਕਰਾਉਂ ਤੂੜੀ ਐਤਕੀ ਨਾਲ ਤੁਹਾਡੇ। ਉਹੀ ਤੂੰ ਹੋਰ ਹੀ ਗੱਲਾਂ ਕਰੀ ਜਾਂਦਾ ਹੁੰਦਾ।
ਮਰਜ਼ੀ ਹੈ ਤੇਰੀ ਭਾਈ।
ਹਾਂ, ਮੈਨੂੰ ਡਾਊਨ ਲੱਗਦਾ ਤੂੰ, ਕੀ ਗੱਲ ਹੈ? ਕੋਈ ਟੈਨਸ਼ਨ ਟੂਸ਼ਨ ਲੈਣਾ ਕੋਈ?
ਐਸ਼ਨ ਤਾਂ ਕਾਹਨੂੰ ਹੈ ਯਾਰ, ਮੈਨੂੰ ਐ
ਊਂ ਲਵਾਵਾਂ ਚਮਚਾ ਤੈਨੂੰ?
ਨਾ ਚਮਚੇ ਦੀ ਵੀ ਕੋਈ ਕਮੀ ਕੁਮੀ ਨਹੀਂ ਹੈਗੀ।
ਹੋਰ ਫਿਰ ਕੀ ਗੱਲ ਹੈ?
ਕੰਜਰ ਦਾ ਝੋਰਾ ਜਿਹਾ ਬੜ ਬੜ ਖਾਈ ਜਾਂਦਾ ਦਿਮਾਗ ਨੂੰ।
ਤੂੰ ਦਿਲ ਤੇ ਬੜੀ ਲਾਉਣਾ ਗੱਲ, ਊਂ ਨਾ ਟੈਨਸ਼ਨ ਲਿਆ ਕਰੇ ਤਾਂ ਸਭ ਠੀਕ ਹੋ ਜੂ। ਆ ਗਿਆ ਮੈਂ।
ਮੈਂ ਤੈਨੂੰ ਰਾਤ ਵੀ ਦੱਸਣ ਲੱਗਿਆ ਦੀ ਗੱਲ ਆ, ਜਿਹੜਾ ਆਪਣਾ ਉਹ ਵੀਰਾ ਨਹੀਂ ਹੁੰਦਾ ਸੀ ਪਹਿਲਾਂ, ਮੇਰੇ ਨਾਲ ਤਾਂ ਆਪਾਂ ਵਿਆਹ 'ਚ ਕਿੰਨਾ ਦਾ ਇਕੱਠੇ ਹੋਏ ਆ ਆਪਾਂ।
ਹੂੰ। ਹਾਂ।
ਡੀਸੀ ਦੇ ਵਿਆਹ 'ਚ ਤਾਂ ਆਪਾਂ ਗਏ ਤੇ।
ਉਹ ਪਤਲਾ ਜਾਂ ਲੰਬਾ ਜਾ?
ਹਾਂ।
ਹਾਂ, ਉਹ ਤਾਂ ਨੈਣਾ ਹੁੰਦਾ ਸੀ।
ਨਿਆਣਾ ਕਾਹਨੂੰ, ਹੁਣ ਤਾਂ ਕਹਿੰਦਾ ਚੋਬਰ ਹੋ ਗਿਆ, ਕਹਿੰਦਾ ਆਪਣੀ ਉਮਰ ਦੀ ਐ, ਆਪਣੇ ਚਿੱਟੀ ਦਾੜੀ ਜੀ ਆ ਗਈ, ਉਹ ਉਮਰ ਲਕੋ ਐ।
ਉਹ ਮਰਲ ਕੋ ਹੈ, ਰੂਹਾਂ ਉਹ ਹੋ ਗਈਆਂ।
ਮੈਂ ਤੈਨੂੰ ਐਂ ਕਹਿਣਾ ਯਾਰ, ਬੰਦਾ ਲਾਪਤਾ ਹੋ ਗਿਆ ਆਪਣਾ ਯਾਰ।
ਲੈ।
ਹੋਰ।
ਨਹੀਂ, ਕਿਵੇਂ ਕਿ ਤੂੰ ਰੁੱਸ ਰੱਚ ਕੇ ਵਗ ਗਿਆ ਕਿ ਕੋਈ?
ਤਾਂ ਹੋ ਗਿਆ ਦੋ ਤੋਂ ਤਿੰਨ ਮਹੀਨੇ ਹੋ ਗਏ, ਕਹੀਂ ਤਾਂ ਬੰਦਾ ਹੀ ਨਹੀਂ ਦਿਖਿਆ ਲਾਪਤਾ।
ਨਹੀਂ, ਲੜਕੇ ਗਿਆ ਕਿ ਕੀ ਕਰਿਆ ਮੈਨੂੰ ਐ?
ਕੁਛ ਨਹੀਂ ਪਤਾ ਲੱਗਿਆ ਭਾਈ ਉਹਦਾ, ਮੈਨੂੰ ਤਾਂ ਐ ਨਹੀਂ।
ਬੰਦਾ ਫਿਰ ਤੂੰ ਐਂ ਕਰ, ਤੂੰ ਫੋਟੋ ਮੰਗਾ ਦੀ ਫਿਰ।
ਹੈਂ?
ਫੋਟੋ ਮੰਗਾ।
ਭਾਲ ਲੇਗਾ ਜੇ ਤੂੰ?
ਮੈਂ ਕਿਹਾ ਘੰਟੇ ਚ ਬੰਦਾ ਜੇ ਤਨੂਰੇ ਮੰਗਾਤਾ, ਹੋਰ ਦੱਸ।
ਮੈਨੂੰ ਇਹ ਲਾ ਲੈ,
ਮੰਨੇਗਾ ਤੂੰ ਬੰਤ ਨੂੰ ਮੰਨੇਗਾ? ਤੂੰ ਫੋਟੋ ਮੰਗਾ ਲੈ, ਮੈਂ ਹੁਣ ਪਾਉ ਮਿਰਜ਼ਾਪੁਰ ਵਾਲੇ ਗਰੁੱਪ ਚ ਉਹਦੀ ਫੋਟੋ ਇੱਕ।
ਮੈਨੂੰ ਤਾਂ ਕੰਜਰ ਦਾ ਨਾ ਜਦੋਂ ਮੈਂ ਪੈਨਾ ਉਦੋਂ ਕੰਨ 'ਚ ਬਾਜਾਂ ਪੈਂਦੀਆਂ ਨੇ, ਜਦੋਂ ਮੈਂ ਉੱਠਦਾ ਉਦੋਂ ਕੰਨ 'ਚ ਬਾਜਾਂ।
ਹੂੰ ਬਾਜ ਕਾ ਜੀ।
ਜਿਵੇਂ ਐ ਕਹਿੰਦਾ ਵੀ ਭਾਗੂਆ ਭਾਗੂਆ, ਕੰਜਰ ਦਾ ਮੈਂ ਤਾਂ ਐ ਬਾਜਾਂ ਪੈਂਦੀ ਆ ਦੇਖ।
ਹੂੰ ਇਹ ਤਾਂ ਬਾਜ ਮੰਨੂ ਕੀ ਸੁਣੀ ਹੈ।
ਐ ਐ ਮੈਨੂੰ ਤਾਂ ਮੈਨੂੰ ਤਾਂ ਬਾਜਾਂ ਸੁਣਦੇ ਨੇ, ਮੈਂ ਤਾਂ ਭੁਲੇਖੇ ਪੈਂਦੇ ਨੇ।
ਭੁਲੇਖੇ ਪੈਂਦੇ ਨੇ।